ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ। ਮੈਂ ਉਹਨਾਂ ਨੂੰ ਜਿੱਥੇ ਬੇਨਤੀ ਕਰਦਾ ਵਾਂ ਸਟੇਜ ਤੇ ਉਹ ਸੰਗਤ ਨਾਲ ਵਿਚਾਰ ਸਾਂਝੇ ਕਰਨ, ਮੈਂ ਉਹਨਾਂ ਦੀ ਆਮਦ ਦੋ ਚੁਬਾਰੇ ਛੱਡ ਕੇ ਪਾਸੇ ਹੋ ਜਾਣਾ, ਜਵਾਬ ਦੋਵੇਂ ਹੱਥ ਖੜੇ ਕਰਕੇ ਦੇਣੇ ਆ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਬੋਲੇ ਸੋ ਨਿਹਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਡੇਢ ਕੁ ਮਹੀਨੇ ਤੋਂ ਬਹੁਤ ਵੱਡਾ ਨੁਕਸਾਨ ਪੰਜਾਬ 'ਚ ਹੋਇਆ ਤੇ ਖਾਸ ਕਰਕੇ ਮਾਝਾ ਤੇ ਦੁਆਬੇ ਵਿੱਚ। ਤੇ ਮੇਰੀ ਕੋਸ਼ਿਸ਼ ਇਹੀ ਹੈ ਕਿ ਮੈਂ ਹਰ ਜਗ੍ਹਾ ਉੱਥੇ ਜਾਵਾਂ, ਕਿਉਂਕਿ ਆਹ ਜਿਹੜੀ ਲੜਾਈ ਹੜ੍ਹਾਂ ਦੇ ਖਿਲਾਫ ਲੜਾਈ ਲੜੀ, ਆਪਣੀ ਸੰਗਤ ਨੇ ਲੜੀ, ਸਰਕਾਰ ਤਰਫੋਂ ਕੁਛ ਨਹੀਂ ਸੀ, ਨਾ ਕੋਈ ਮਸ਼ੀਨਾਂ, ਨਾ ਕੋਈ ਸਾਧਨ, ਨਾ ਕੋਈ ਇੰਜੀਨੀਅਰ। ਸੋ ਜਿੱਥੇ ਵੀ ਮੈਂ ਗਿਆ ਉੱਥੇ ਆਪ ਪਿੰਡਾਂ ਦੀ ਸੰਗਤ ਇਕੱਠੇ ਹੋ ਕੇ ਕੋਈ ਬੰਦ ਬੰਨ੍ਹ ਰਹੀ ਸੀ, ਕੋਈ ਹੋਰ ਸੇਵਾ ਕਰ ਰਹੀ ਸੀ, ਜਿਹੜਾ ਕੰਮ ਸਰਕਾਰ ਦਾ ਸੀ। ਜਿਹੜੀ ਮੈਂ ਤਾਂ ਅਸਲੀ ਗੱਲ ਦੱਸਣਾ ਚਾਹਣਾ ਤੁਹਾਨੂੰ, ਜਦ ਬੰਦ ਆਪ ਹੜ੍ਹ ਆਏ ਕਿਉਂ? ਆਪ ਰੋਕ ਸਕਦੇ ਸੀ ਆਪਾਂ। ਆਪਾਂ ਜਿਹੜੇ ਡੈਮ ਆਪਣੇ ਥੀਨ ਡੈਮ ਹੈ, ਇੱਥੇ ਮਾਧੋਪੁਰ ਡੈਮ ਹੈ, ਉਧਰਲੇ ਪਾਸੇ ਭਾਖੜਾ ਡੈਮ ਹੈ, ਪੌਂਗ ਡੈਮ ਹੈ। ਆਹ ਡੈਮਾਂ ਵਿੱਚ ਪਾਣੀ ਕੰਟਰੋਲ ਕਰ ਲਈਦਾ ਹੁੰਦਾ ਹੈ। ਵੱਡੇ ਬਾਦਲ ਸਾਹਿਬ ਜਦੋਂ ਸਰਕਾਰ ਹੁੰਦੀ ਸੀ, ਮੈਂ ਉਹਨਾਂ ਦੇ ਨਾਲ ਡਿਪਟੀ ਸੀ। ਅਸੀਂ ਪਹਿਲੀ ਜਨਵਰੀ ਦੇ ਮਹੀਨੇ ਮੀਟਿੰਗ ਸੱਦਦੇ ਸੀ ਪੰਜਾਬ ਦੀ ਫਲੱਡ ਕੰਟਰੋਲ ਦੀ, ਕਿ ਹੁਣ ਛੇ ਮਹੀਨੇ ਬਾਅਦ ਫਲੱਡ ਮੀਂਹ ਪੈਣੇ ਆ, ਤਿਆਰੀ ਕਰ ਲਓ ਸਾਰੇ। ਉਦੋਂ ਅਸੀਂ ਦੋ ਤਿੰਨ ਸੌ ਕਰੋੜ ਰੁਪਇਆ ਦੇ ਕੇ ਆ ਸਾਰੇ ਬੰਦ ਪੱਕੇ ਕਰ ਲੈਂਦੇ ਸੀ, ਸਾਫ਼ ਕਰ ਲੈਂਦੇ ਸੀ, ਡੀਸਿਲਟਿੰਗ ਕਰ ਲੈਂਦੇ ਸੀ, ਸੇਮ ਨਾਲੇ ਸਾਫ਼ ਕਰ ਲੈਂਦੇ ਸੀ ਜਿੱਥੋਂ ਪਾਣੀ ਕੱਢਣਾ, ਤੇ ਜੂਨ ਦੇ ਮਹੀਨੇ ਤੱਕ ਤਿਆਰੀ ਹੋ ਜਾਂਦੀ ਸੀ। ਤੇ ਨਾਲੇ ਅਸੀਂ ਹਰ ਰੋਜ਼ ਜਦੋਂ ਮੀਂਹ ਪੈਂਦਾ ਸੀ, ਸਾਡੇ ਕੋਲੇ ਹਰ ਘੰਟੇ ਦੀ ਰਿਪੋਰਟ ਆਉਂਦੀ ਸੀ ਕਿ ਡੈਮ ਦਾ ਪਾਣੀ ਦਾ ਲੈਵਲ ਕਿੰਨਾ ਹੈ, ਕਿੰਨੇ ਡੇਂਜਰ ਤੋਂ ਕਿੰਨਾ ਕਿੱਥੋਂ ਤੱਕ ਚਲਾ ਗਿਆ। ਉਹਦੇ ਨਾਲ ਹਿਸਾਬ ਨਾਲ ਅਸੀਂ ਪਾਣੀ ਕੱਢਦੇ ਰਹਿੰਦੇ ਸੀ ਕਿ ਹੁਣ ਇੰਨਾ ਕੱਢ ਦਿਓ, ਇੰਨਾ ਕੱਢ ਦਿਓ, ਇੰਨਾ ਕੱਢ ਦਿਓ। ਤੁਸੀਂ ਹੈਰਾਨ ਰਹਿ ਜਾਓਗੇ, ਤੁਸੀਂ ਹੈਰਾਨ ਰਹਿ ਜਾਓਗੇ।
ਜਿਸ ਦਿਨ ਇਹਨਾਂ ਨੇ ਗੇਟ ਖੋਲੇ ਤੀਨ ਡੈਮ ਦੇ, ਜਿਹੜਾ ਤੁਹਾਡਾ ਰਾਹ ਵਿੱਚ ਸਾਰਾ ਪਾਣੀ ਇੱਥੇ ਰਣਜੀਤ ਸਾਗਰ ਡੈਮ ਦੇ, ਇਕੱਠੇ ਹੀ ਸਾਰੇ ਗੇਟ ਖੋਲਤੇ, ਢਾਈ ਲੱਖ ਕਿਊਸਿਕ ਪਾਣੀ। ਆ ਦਰਿਆ ਦਾ ਕਪੈਸਿਟੀ ਕੱਲੀ ਇੱਕ ਲੱਖ ਦੀ ਹੈ ਤੇ ਢਾਈ ਲੱਖ ਇੱਕ ਦਿਨ ਛੱਡਤਾ, ਦੋ ਢਾਈ ਲੱਖ ਇੱਕ ਦੂਜੇ ਦਿਨ ਛੱਡਤਾ, ਫਿਰ ਤਿੰਨ ਲੱਖ ਛੱਡਤਾ। ਤੇ ਜਿਹੜਾ ਮਾਧੋਪੁਰ ਡੈਮ ਰੋਕਦਾ ਪਾਣੀ, ਤੁਸੀਂ ਦੇਖ ਲਓ, ਇੰਜੀਨੀਅਰ ਨੇ ਛੇ ਮਹੀਨੇ ਪਹਿਲੇ ਕਹਿਤਾ ਸੀ ਕਿ ਇਹਦੀ ਰਿਪੇਅਰ ਹੋਣ ਵਾਲੀ ਹੈ, ਨਹੀਂ ਤੇ ਇਹਨੇ ਰੁੜ ਜਾਣਾ ਹੈ। ਆ ਝਾੜੂ ਵਾਲੀ ਸਰਕਾਰ ਨੇ ਇੰਨੇ ਨਲਾਇਕ ਹੈ, ਰਿਪੇਅਰ ਹੀ ਨਹੀਂ ਕਰਾਈ। ਜਿਹੜਾ ਅੱਗੇ ਪਾਣੀ ਰੁਕ ਸਕਦਾ ਸੀ ਉਹ ਵੀ ਰੋੜਤਾ ਤੇ ਤੁਸੀਂ ਸਾਰਾ ਇਲਾਕਾ ਤਬਾਹ ਹੋ ਗਿਆ। ਸਹੀ ਮਾਇਨੇ ਤੇ ਪਾਪੀ ਆ ਮੁੱਖ ਮੰਤਰੀ ਹੈ, ਇਹਨਾਂ ਦੀ ਸਰਕਾਰ ਹੈ ਜਿਹਨੇ ਐਡਾ ਵੱਡਾ ਨੁਕਸਾਨ ਕਰਤਾ। ਅੱਛਾ, ਢੀਠ ਇੰਨੇ, ਚਲੋ ਗਲਤੀ ਹੋ ਗਈ, ਉਦੋਂ ਤਾਂ ਆ ਜਾਓ ਜਦੋਂ ਪਾਣੀ ਆ ਗਿਆ। ਘੱਟ ਤੋਂ ਘੱਟ ਬੰਨ ਬਣਾਉਣ ਵਾਸਤੇ ਆਪਣੀ ਸਰਕਾਰ ਦੀਆਂ ਜੇਸੀਬੀਆਂ, ਫੋਕਲਿਫਟਾਂ, ਇੰਜੀਨੀਅਰ ਭੇਜ ਦਿਓ, ਮਹਿਕਮਾ ਭੇਜ ਦਿਓ, ਪੁਲਿਸ ਭੇਜ ਦਿਓ, ਇਕੱਠੇ ਕਰਕੇ ਲੱਗ ਜਾਓ। ਨਹੀਂ, ਇੰਨੇ ਢੀਠ ਅੱਜ ਤੱਕ ਵੀ ਨਹੀਂ। ਹੁਣ ਜਿੰਨੇ ਵੀ ਬੰਦ ਹੈ, ਸੰਗਤ ਨੇ ਬੰਨੇ ਹੈ, ਡੀਜ਼ਲ ਵੀ ਸੰਗਤ ਨੇ ਪਾਇਆ ਹੈ, ਟਰੈਕਟਰ ਵੀ ਆਪਣੇ ਕੱਢੇ ਆ ਵਿਚਾਰਿਆਂ ਨੇ। ਕਿਸੇ ਨੇ ਹਜ਼ਾਰ ਰੁਪਏ ਕਿੱਲਾ ਕੋਲੋਂ ਪਾ ਕੇ ਬਚਾਇਆ ਆਪਣਾ ਇਲਾਕਾ, ਕਿਸੇ ਨੇ ਸੌ ਸੌ ਰੁਪਏ ਇਕੱਠਾ ਕਰਕੇ ਪਾਇਆ। ਇੰਨਾ ਤਰਫੋਂ ਕੁਛ ਨਹੀਂ। ਅੱਛਾ, ਹੁਣ ਕੀ ਹੈ? ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਬਹੁਤ ਨੁਕਸਾਨ ਕਰ ਲਿਆ ਆਪਾਂ ਪੰਜਾਬ ਦਾ ਤਜਰਬੇ ਕਰ ਕਰਕੇ। ਇਹਨੂੰ ਬਣਾ ਦਿਓ ਜੀ, ਇਹਨੂੰ ਬਣਾ ਦਿਓ ਜੀ, ਆਹ ਨਵਾਂ ਆ ਗਿਆ ਜੀ, ਇਹਨੇ ਸਹੁੰ ਖਾ ਲਈ ਜੀ, ਇਸ ਕਰਕੇ ਇਹਨੂੰ ਵੋਟਾਂ ਪਾ ਦਿਓ। ਜਿਹੜੇ ਸਹੁੰ ਖਾਂਦੇ ਨਾ, ਸਹੀ ਮਾਇਨੇ ਤੇ ਉਹਨਾਂ ਨੇ ਠੱਗੀ ਮਾਰਨੀ ਹੈ। ਅਕਾਲੀ ਦਲ ਜ਼ਬਾਨ ਦਾ ਪੱਕਾ ਹੈ, ਅਸੀਂ ਜੋ ਕਹਿੰਦੇ ਆ ਕਰਦੇ ਹਾਂ। ਆ ਸਾਡਾ ਘਰ ਹੈ, ਅਕਾਲੀ ਦਲ ਵਾਸਤੇ ਪੰਜਾਬ ਪਰਿਵਾਰ ਹੈ। ਉਹਨਾਂ ਵਾਸਤੇ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਝਾੜੂ ਵਾਲੇ ਹੈ, ਉਹਨਾਂ ਵਾਸਤੇ ਘਰ ਨਹੀਂ ਆ, ਗੈਸਟ ਹਾਊਸ ਹੈ। ਸੈਰ ਸੂਰ ਕਰਨ ਆਏ ਆ, ਜੇ ਦਾ ਬਣ ਗਿਆ ਰਹਿ ਗਏ ਪੰਜ ਸਾਲ, ਨਹੀਂ ਦਾ ਬਣਿਆ ਤਾਂ ਅਗਲੇ ਅਗਲੇ ਕਿਸੇ ਸੂਬੇ ਚਲੇ ਜਾਣਾ ਇਹਨਾਂ ਨੇ। ਇਹਨਾਂ ਦਾ ਕੀ ਲਗਾ ਤੁਹਾਡੇ ਨਾਲ? ਤੁਹਾਡਾ ਨੁਕਸਾਨ ਹੋਇਆ। ਤੁਸੀਂ ਦੇਖੋ ਕਿ ਜੇ ਹਰ ਚੀਜ਼ ਤੇ ਕੇਜਰੀਵਾਲ ਦੀ ਫੋਟੋ ਆ, ਮੌਕਾ ਕੇਜਰੀਵਾਲ ਦਿਓ, ਕਿਉਂ ਨਹੀਂ ਆ ਕੇ ਤੇ ਬੰਨਾਂ ਤੇ ਖੜਿਆ? ਕਿਉਂ ਨਹੀਂ ਮੁੱਖ ਮੰਤਰੀ ਬੰਨਾਂ ਤੇ ਖੜ ਕੇ ਆਪ ਅਫਸਰ ਲਾ ਕੇ ਉਹਨੇ ਮਦਦ ਕੀਤੀ? ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ, ਪਛਾਣੀਏ। ਜੇ ਗਲਤੀ ਬਾਰ-ਬਾਰ ਕਰੀ ਜਾਓਗੇ, ਨੁਕਸਾਨ ਇੰਨਾ ਹੋ ਜਾਊਗਾ ਕਿ ਖੜਾ ਹੋਣਾ ਔਖਾ ਹੋ ਜਾਣਾ ਹੈ।
ਇੱਥੇ ਬਹਿ ਜਾਓ, ਕੋਈ ਗੱਲ ਨਹੀਂ, ਸਾਰੀ ਸੰਗਤ। ਇੱਕ ਮਿੰਟ, ਇੱਕ ਇੱਕ ਮਿੰਟ। ਸੋ ਮੈਂ ਜਿਹੜੀ ਬੇਨਤੀ ਕਰਨ ਵਾਸਤੇ ਆਇਆ, ਜੇ ਪੰਜਾਬ ਨੂੰ ਬਚਾਉਣਾ ਹੈ ਖਾਲਸਾ ਜੀ, ਆਪਣੀ ਕੌਮ ਨੂੰ ਬਚਾਉਣਾ ਹੈ, ਤੁਹਾਡੇ ਕੋਲੇ ਹੁਣ ਕੋਈ ਚਾਰਾ ਨਹੀਂ ਆਪਣੀ ਪਾਰਟੀ ਤੋਂ ਬਗੈਰ। ਆਹ ਪਾਰਟੀ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਜਾਂ ਯਾਦ ਕਰੋ ਆਪਣੇ ਬਜ਼ੁਰਗਾਂ ਦੀ ਗੱਲਾਂ, ਉਹ ਪੰਥ ਤੋਂ ਬਗੈਰ, ਤੱਕੜੀ ਤੋਂ ਬਗੈਰ ਕਿਤੇ ਝਾਕਦੇ ਨਹੀਂ ਹੁੰਦੇ ਸੀ। ਆਪਾਂ ਦੋ ਗਨਮੈਨਾਂ ਲੈਣ ਵਾਸਤੇ ਕੌਮ ਦੇ ਪੰਥ ਦੇ ਪਿੱਠ ਪਿੱਠ ਤੇ ਛੁਰਾ ਮਾਰ ਦਿੰਦੇ ਹਾਂ। ਛੋਟੀ ਜਿਹੀ ਚੇਅਰਮੈਨੀ ਵਾਸਤੇ ਆਪਾਂ ਮਰਨ ਲੱਗੇ, ਆਪਣੇ ਬਜ਼ੁਰਗ ਨਹੀਂ ਜਾਂਦੇ ਸੀ। ਤਾਈਓ ਕਿਹਾ ਜਾਂਦਾ ਹੈ ਸੋਲਾਂ ਸੋਲਾਂ ਸਾਲ ਬਾਪੂ ਬਾਦਲ ਨੇ ਤੇ ਤੁਹਾਡੇ ਬਜ਼ੁਰਗਾਂ ਨੇ ਉਹਨਾਂ ਨਾਲ ਕੱਟੀ ਹੈ। ਜੇ ਉਹਨਾਂ ਦੇ ਦਿਲ 'ਚ ਅੱਜ ਵਰਗੀ ਸੋਚ ਹੁੰਦੀ, ਕਿਹਨੇ ਜਾਣਾ ਸੀ ਜੇਲ੍ਹਾਂ 'ਚ? ਵਾਪਸ ਉਹ ਸੋਚ ਲੈ ਕੇ ਆਓ ਤਾਂ ਬਚਾਂਗੇ। ਆਪਣੇ ਵਾਸਤੇ ਪੰਜਾਬ ਘਰ ਹੈ, ਇੱਥੋਂ ਕਿਤੇ ਜਾ ਨਹੀਂ ਸਕਦੇ। ਹੁਣ ਤਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨੇ ਵੀ ਦਰਵਾਜ਼ੇ ਬੰਦ ਕਰਤੇ, ਉੱਥੇ ਵੀ ਹੁਣ ਵਾਪਸ ਹੀ ਆਉਣ ਲੱਗ ਗਏ ਲੋਕੀ। ਜੇ ਰਹਿਣਾ ਇੱਥੇ ਹੈ ਫਿਰ ਇੱਥੇ ਹੀ ਤਕੜੇ ਹੋਈਏ ਤੇ ਤਕੜਾ ਆਪਣੀ ਪਾਰਟੀ ਕਰ ਸਕਦੀ ਹੈ ਅਕਾਲੀ ਦਲ। ਜੋ ਕੁਝ ਵੀ ਬਣਿਆ ਪੰਜਾਬ 'ਚ, ਸਾਰਾ ਕੁਝ ਹੀ ਅਕਾਲੀ ਦਲ ਨੇ ਬਣਾਇਆ। ਭਾਵੇਂ ਰਣਜੀਤ ਸਾਗਰ ਡੈਮ ਹੈ, ਭਾਵੇਂ ਸੜਕ ਹੈ, ਭਾਵੇਂ ਨਹਿਰ ਹੈ, ਭਾਵੇਂ ਤੁਹਾਨੂੰ ਟਿਊਬਵੈਲ ਕਨੈਕਸ਼ਨ ਹੈ, ਭਾਵੇਂ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਹੈ, ਜੋ ਕੁਝ ਵੀ ਤੁਸੀਂ ਸੋਚ ਲਓ, ਸ਼ੁਰੂਆਤ ਅਕਾਲੀ ਦਲ ਦੀ ਤੇ ਤਿਨਕਾ ਤਿਨਕਾ ਇਕੱਠਾ ਕਰਕੇ ਮਿਹਨਤ ਅਕਾਲੀ ਦਲ ਦੀ ਪੰਜਾਬ ਵਾਸਤੇ। ਤੋ ਇਸ ਕਰਕੇ ਆ ਦਸ ਸਾਲ ਗਵਾਲੇ, ਹੁਣ ਨਾ ਇਸ ਚੱਕਰਾਂ ਚ ਆਈਏ, ਹਲੇ ਆਉਣਗੇ, ਕਿਉਂਕਿ ਸੈਂਟਰ ਦੀਆਂ ਪਾਰਟੀਆਂ ਦਾ ਨਿਸ਼ਾਨਾ ਹੈ ਕਿ ਖਾਲਸਾ ਕੌਮ ਨੂੰ ਕਮਜ਼ੋਰ ਕਰਨਾ ਹੈ। ਤੁਹਾਡੇ ਸਾਹਮਣੇ ਹੈ, ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ, ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ, ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ, ਐਸਜੀਪੀਸੀ ਤੋੜਤੀ, ਹਰਿਆਣਾ ਅਲੱਗ ਬਣਾਤਾ, ਉੱਥੇ ਕਬਜ਼ਾ ਕਰ ਗਏ, ਐਸਜੀਪੀਸੀ ਤੇ ਵੀ ਕਬਜ਼ਾ ਕਰਨ ਲੱਗੇ ਸੀ। ਆ ਤਾਂ ਤਕੜੇ ਹੋ ਕੇ ਆਪਾਂ ਬਾਂਹ ਫੜ ਲਈ, ਇੱਥੇ ਵੀ ਕਰ ਲੈਂਦੇ, ਫਿਰ ਤੁਹਾਡੇ ਪੱਲੇ ਕੁਝ ਨਹੀਂ ਹੋਣਾ ਸੀ। ਖਾਲਸਾ ਜੀ, ਐ ਨਾ ਦੇਖਿਆ ਕਰੋ ਕਿ ਇੱਕ ਬੰਦਾ ਜੀ ਬਸ ਗਾਤਰਾ ਪਾ ਕੇ ਆ ਗਿਆ ਜੀ, ਆਪਣਾ ਸ੍ਰੀ ਸਾਹਿਬ ਫੜ ਕੇ ਬੜਾ ਵੱਡਾ ਸਿੱਖ ਹੈ।
ਪਿਛੋਕੜ ਦੇਖਿਆ ਕਰੋ, ਉਹਦਾ ਪਿਛੋਕੜ ਕੀ ਹੈ। ਬਹੁਤ ਏਜੰਟ ਏਜੰਸੀਆਂ ਨੇ ਏਜੰਟ ਭੇਜੇ ਹੈ, ਤੁਹਾਡੇ ਤੋਂ ਵੱਡੇ ਸਿੱਖ ਲੱਗਣਗੇ, ਪਰ ਉਹਨਾਂ ਦਾ ਕੰਮ ਕੌਮ ਨੂੰ ਮਾਰਨਾ ਹੈ। ਮੈਂ ਤਾਂ ਹੁਣ ਅੱਜ ਹੜ੍ਹਾਂ ਵਾਸਤੇ ਆਏ ਆ, ਮੈਂ ਸਮੁੱਚੀ ਲੀਡਰਸ਼ਿਪ ਨੂੰ ਕਿਹਾ ਹੋਰ ਸਾਰੇ ਕੰਮ ਛੱਡ ਦਿਓ, ਆ ਸੇਵਾ ਸੇਵਾ 'ਚ ਲੱਗ ਜਾਓ, ਕਿਸੇ ਚੀਜ਼ ਦੀ ਲੋੜ ਹੋਏ ਮੈਂ ਹਾਜ਼ਰ ਹਾਂ। ਅੱਜ ਤਕਰੀਬਨ ਮੈਨੂੰ ਲੱਗਦਾ ਦੋ ਢਾਈ ਸੌ ਟਰਾਲੀ ਇੱਥੋਂ ਡੇਰਾ ਬਾਬਾ ਨਾਨਕ, ਦੀਨਾ ਨਗਰ ਤੇ ਇਹਨਾਂ ਹਲਕਿਆਂ ਜਾਰੀ ਹੈ। ਹੋਰ ਵੀ ਚਾਰਾ ਅਸੀਂ ਭੇਜ ਰਹੇ ਹਾਂ। ਕਿਸੇ ਚੀਜ਼ ਦੀ ਜਿੰਨਾ ਵੀ ਚਾਰਾ ਚਾਹੀਦਾ, ਜਿੰਨੀ ਤੂੜੀ ਚਾਹੀਦੀ ਹੈ ਦੱਸੀ ਜਾਓ, ਅਸੀਂ ਟਰਾਲੀਆਂ ਤੇ ਟਰਾਲੀਆਂ ਭੇਜੀ ਜਾਵਾਂਗੇ। ਮੇਰੇ ਨਾਲ ਲਗਾ ਸਾਹਿਬ ਬੈਠੇ ਸੀ, ਮੈਂ ਬੱਬੇ ਵਾਲੀ ਸਾਹਿਬ ਨੂੰ ਵੀ ਕਿਹਾ ਤੇ ਲੋਧੀ ਨੰਗਲ ਸਾਹਿਬ ਜਿੰਨੇ ਹਲਕਿਆਂ 'ਚ ਹੋਇਆ, ਜੇ ਟਰੈਕਟਰਾਂ ਦੀ ਲੋੜ ਹੈ, ਕਿਉਂਕਿ ਹੁਣ ਖੇਤਾਂ 'ਚ ਸ਼ਾਇਦ ਮਿੱਟੀ ਆ ਗਈ, ਰੇਤ ਆ ਗਿਆ, ਮੈਨੂੰ ਦੱਸ ਦਿਓ, ਦੋ ਤਿੰਨ ਹਜ਼ਾਰ ਟਰੈਕਟਰ ਅਸੀਂ ਇਕੱਠੇ ਮਾਲਵੇ ਤੋਂ ਭੇਜ ਦਿੰਦੇ ਆ। ਆਪਾਂ ਤੇ ਲੱਗ ਕੇ ਕੇਰਾਂ ਪੰਦਰਾਂ ਵੀਹ ਦਿਨਾਂ 'ਚ ਕਣਕਾਂ ਤੋਂ ਪਹਿਲੇ ਆਪਾਂ ਜ਼ਮੀਨਾਂ ਠੀਕ ਕਰ ਦਈਏ। ਬੀਜ ਜਿੰਨਾ ਚਾਹੀਦਾ ਹੈ ਕਣਕ ਦਾ ਬੀਜਣ ਵਾਸਤੇ ਉਹ ਅਸੀਂ ਤੁਹਾਨੂੰ ਦੇਵਾਂਗੇ। ਇੱਕ ਜਿਹੜੇ ਬਹੁਤ ਗਰੀਬ ਹੈ, ਮਜ਼ਦੂਰੀ ਕਰਦੇ ਸੀ, ਦਿਹਾੜੀਆਂ ਕਰਦੇ ਸੀ, ਉਹ ਵਿਚਾਰੇ ਵੀ ਉਹਨਾਂ ਦਾ ਬੁਰਾ ਹਾਲ ਹੋ ਗਿਆ। ਸੋ ਪੰਜਾਹ ਹਜ਼ਾਰ ਪਰਿਵਾਰਾਂ ਨੂੰ ਅਸੀਂ ਕਣਕ ਵੀ ਦੇ ਰਹੇ ਹਾਂ। ਲਿਸਟਾਂ ਬਣਾ ਲਓ ਪਿੰਡ ਵਾਈਜ਼। ਪਰ ਬੇਨਤੀ ਕਰਦਾ ਮੈਂ ਬੇਨਤੀ ਕਰਦਾ ਕਿ ਪਿੰਡ ਪਿੰਡ ਜਾ ਕੇ ਵੰਡਣੀ ਹੈ, ਐ ਨਹੀਂ ਕਿ ਇੱਕ ਟਰਾਲੀ ਖੜੀ ਕਰ ਲਈ, ਉਹ ਫਿਰ ਤਾਂ ਜਿਵੇਂ ਸਾਰੇ ਪੈ ਜਾਂਦੇ ਆ, ਉਹਦਾ ਨੁਕਸਾਨ ਹੋ ਜਾਂਦਾ। ਵਰਕਰ ਪਿੰਡ ਪਿੰਡ ਜਾਣ। ਨਾਲੇ ਮੈਂ ਸਪਰੇਅ ਪੰਪ ਭੇਜੇ ਆ, ਮਸ਼ੀਨਾਂ ਬਿਮਾਰੀ ਤੋਂ ਬਚਣ ਵਾਸਤੇ ਆ ਗਈਆਂ ਤੁਹਾਡੇ ਕੋਲੇ। ਹੁਣ ਪਿੰਡ ਮੁੰਡਿਆਂ ਦੀ ਡਿਊਟੀ ਲਾਓ ਮੁੰਡਿਆਂ ਦੀ, ਤੇ ਮੈਨੂੰ ਰੋਜ਼ ਵੀਡੀਓ ਭੇਜਿਆ ਕਰੋ ਕਿ ਪਿੰਡ ਪਿੰਡ ਜਾ ਕੇ ਸਪਰੇਅ ਕਰਕੇ ਸੋ ਦਾ ਰੋਜ਼ ਸਪਰੇਅ ਕਰੋ। ਮਹੀਨਾ ਕਰੋਗੇ ਨਾ, ਫਿਰ ਮੱਛਰ ਤੇ ਬਿਮਾਰੀਆਂ ਨਹੀਂ ਆਉਣਗੀਆਂ। ਆਹ ਵੀ ਹੁਣ ਆਪਾਂ ਸਾਰੀ ਸੇਵਾ ਕੀਤੀ ਹੈ। ਬਾਕੀ ਹੋਰ ਕਿਸੇ ਇੱਕ ਅਸੀਂ ਡਾਕਟਰਾਂ ਦੀ ਟੀਮਾਂ ਵੀ ਭੇਜਣੀਆਂ ਮੈਂ ਕੀਤੀ ਹੈ, ਦੱਸੋ ਕਿਹੜੇ ਦਿਨ ਚਾਹੀਦੀ ਹੈ, ਉਹ ਅਸੀਂ ਡਾਕਟਰਾਂ ਦੀ, ਪਸ਼ੂਆਂ ਦੇ ਡਾਕਟਰਾਂ ਦੀ ਵੀ ਤੇ ਆਪਣੇ ਬੰਦਿਆਂ ਦੇ ਡਾਕਟਰ ਟੀਮਾਂ ਵੀ ਆ ਰਹੀਆਂ, ਦਵਾਈਆਂ ਵੀ ਨਾਲ ਆਉਣਗੀਆਂ। ਸੋ ਮੇਰਾ ਇੱਕੋ ਹੀ ਗੁਜ਼ਾਰਿਸ਼ ਹੈ, ਆਓ ਸਾਰੇ ਵਰਕਰਾਂ ਨੂੰ ਬੇਨਤੀ ਹੈ, ਆਹ ਮਹੀਨਾ ਤੁਸੀਂ ਸੇਵਾ ਸਾਰਿਆਂ ਨੇ ਕਰਨੀ ਹੈ। ਜਿੱਥੇ ਜਿੱਥੇ ਆਪਣੇ ਪਿੰਡਾਂ 'ਚ ਲੋੜ ਹੈ, ਹਰ ਗਰੀਬ ਦੇ, ਹਰ ਕਿਸਾਨ ਦੀ, ਹਰ ਵਪਾਰੀ, ਜਿੱਥੇ ਵੀ ਕਿਤੇ ਲੋੜ ਹੈ ਉੱਥੇ ਸੇਵਾ ਕਰਨੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਬੇਨਤੀ, ਬਹਿ ਜਾਓ ਭਾਈ ਸਾਰੇ, ਉੱਠਣਾ ਨਹੀਂ ਕਿਸੇ ਵੀ, ਕਿਸੇ ਨੇ ਉੱਠਣਾ ਨਹੀਂ ਗਾ, ਸਾਰਿਆਂ ਨੂੰ ਬੇਨਤੀ ਬਹਿ ਜਾਓ।
ਬਾਦ ਸਾਹਿਬ, ਸਰਕਾਰਾਂ ਦੀ ਮਨਸ਼ਾ ਕੀ ਨਜ਼ਰ ਆ ਰਹੀ ਹੈ? ਇੰਨੀ ਵੱਡੀ ਅਣਦੇਖੀ ਕੀਤੀ ਹੈ ਸਰਕਾਰਾਂ ਦੀ ਮਨਸ਼ਾ ਕੀ ਨਜ਼ਰ ਆ ਰਹੀ ਹੈ?
ਹਾਂਜੀ,
ਇੰਨੀ ਜ਼ਿਆਦਾ ਅਣਦੇਖੀ ਕਿਉਂ ਪੰਜਾਬ ਦੀ ਕੀਤੀ?
ਮੈਂ ਮੈਨੂੰ ਹਲੇ ਇੰਨਾ ਦੁੱਖ ਲੱਗ ਰਿਹਾ। ਚਲੋ ਤੁਹਾਡੀ ਸਰਕਾਰ ਦੀ ਨਲਾਇਕੀ ਕਰਕੇ ਬੰਦ ਡੈਮ ਤੋਂ ਪਾਣੀ ਛੱਡਤਾ, ਘੱਟ ਤੋਂ ਘੱਟ ਹੁਣ ਤਾਂ ਮਦਦ ਤੇ ਆ ਜਾਓ। ਹਲੇ ਕਿਸਾਨ, ਹਲੇ ਵੀ ਕਿਸਾਨ ਤੇ ਗਰੀਬ ਆਪਣੇ ਪੈਸੇ ਤੋਂ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਨੂੰ ਬਚਾ ਰਹੇ ਹੈ। ਹਲੇ ਤੱਕ, ਅੱਜ ਤੱਕ ਸਰਕਾਰ ਦਾ ਕੋਈ ਅਫਸਰ, ਕੋਈ ਮਸ਼ੀਨਰੀ, ਕੋਈ ਬੰਦਾ ਹੀ ਨਹੀਂ ਆਇਆ। ਦੇਖੋ ਕਿੰਨੇ ਦਿਨ ਹੋ ਗਏ। ਐਡੀ ਨਲਾਇਕ ਸਰਕਾਰ ਹੈ ਤੇ ਡਰਾਮੇ ਕਰਨ ਨੂੰ ਹਟਦੀ ਨਹੀਂ। ਹੁਣ ਸੈਸ਼ਨ ਬੁਲਾ ਲਿਆ, ਸੈਸ਼ਨ ਤੇ ਕੀ ਕੀਤਾ ਉਹਨਾਂ ਨੇ? ਟਿੱਚਰਾਂ ਕੀਤੀਆਂ ਨਾ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ ਸੈਸ਼ਨ ਬਣਾਇਆ। ਆਹ ਨੀਵਾਂ ਦਿਖਾਉਣ ਵਾਸਤੇ ਟਿੱਚਰਾਂ ਕਰਨ ਦਾ ਟਾਈਮ ਨਹੀਂ ਹੈ, ਉਹ ਹੋਰ ਟਾਈਮ ਹੁੰਦੇ ਆ, ਵਿਹਲੇ ਟਾਈਮ। ਹੁਣ ਘੱਟ ਤੋਂ ਘੱਟ ਹਲੇ ਵੀ ਸ਼ਰਮ ਖਾ ਜਾਓ ਮੁੱਖ ਮੰਤਰੀ ਜੀ, ਹਲੇ ਵੀ ਤੁਹਾਨੂੰ ਬਾਨਵੇਂ ਸੀਟਾਂ ਪੰਜਾਬ ਦੇ ਆਹੀ ਲੋਕਾਂ ਨੇ ਬਣਾਇਆ ਹੈ। ਘੱਟ ਤੋਂ ਘੱਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ, ਥੋੜੀ ਮੋਟੀ ਸੇਵਾ ਕਰ ਜਾਓ, ਨਹੀਂ ਤਾਂ ਇਹ ਜਿਹਾ ਕਲੰਕ ਲੱਗੂ ਤੁਹਾਨੂੰ ਜ਼ਿੰਦਗੀ ਭਰ, ਤੁਹਾਡੇ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਪੰਜਾਬ ਦੇ ਲੋਕ ਨਫ਼ਰਤ ਕਰਨਗੇ।
ਰੀਹੈਬਿਲਿਟੇਸ਼ਨ ਲਈ ਕੀ ਪਲਾਨ ਦੇਖਿਆ ਗਿਆ ਬਾਦਲ ਸਾਹਿਬ?
Thank you,
ਰੀ ਰੀਹੈਬਿਲਿਟੇਸ਼ਨ ਲਈ ਕੀ ਪਲਾਨ?
thank you, thank you, thank you, thank you, thank you.
ਸਾਰਾ ਪਿੰਡ ਹੀ ਆ ਗਿਆ। ਚਲੋ ਸਰ, ਚਲੋ ਚਲੋ ਚਲੋ। ਜਿਹੜੇ ਕਾਂਗਰਸ ਨੂੰ ਛੱਡ ਕੇ ਇਸ ਪਾਰਟੀ ਸ਼ਾਮਲ ਹੋ ਰਹੇ ਨੇ, ਅੱਗੋਂ ਬੇਨਤੀ ਉੱਠ ਪਵੋ। ਮੈਂ ਬੇਨਤੀ ਕਰਾਂਗਾ ਜਿਹੜੇ ਸਟੇਜ ਅੱਗੇ ਬੈਠੇ ਨੇ ਉੱਠ ਪਵੋ। ਜਿਹੜੇ ਕਾਂਗਰਸ ਨੂੰ ਛੱਡ ਕੇ ਅੱਜ ਅਕਾਲੀ ਦਲ 'ਚ ਸ਼ਾਮਲ ਹੋ ਰਹੇ ਨੇ, ਕ੍ਰਿਸਚਨ ਬਰਾਦਰੀ, ਧਰਮਕੋਟ ਪੱਤਨ, ਬਾਦਲ ਸਾਹਿਬ ਸਾਰਾ ਹੀ ਪਿੰਡ ਧਰਮਕੋਟ ਪੱਤਨ ਦਾ, ਜਸਵਿੰਦਰ ਸਿੰਘ ਰਾਣਾ ਜੋੜ ਰੰਧਾਵਾ ਸਾਹਿਬ ਦੇ ਹਲਕੇ ਦੇ, ਇਹ ਸਾਰੇ ਹੀ ਪਿੰਡ ਦੀ ਅਕਾਲੀ ਦਲ ਚ ਅੱਜ ਸ਼ਾਮਲ ਹੋਣ ਜਾ ਰਿਹਾ। ਸੁਖਬੀਰ ਸਿੰਘ ਬਾਦਲ ਸਾਹਿਬ ਦੀ ਤੁਹਾਡੀ ਅਗਵਾਈ ਵਿੱਚ ਤੁਹਾਨੂੰ ਬਹੁਤ ਬਹੁਤ ਵਧਾਈ। ਬੋਲੇ ਸੋ ਨਿਹਾਲ।